ਪਾਲਕ ਵਾਲੀ ਦਾਲ ਬਹੁਤ ਹੀ ਟੇਸਟੀ, ਬਹੁਤ ਹੀ ਸਵਾਦਿਸ਼ਟ, ਹਰ ਕੋਈ ਇਹਨੂੰ ਖੁਸ਼ ਹੋ ਕੇ ਖਾਵੇਗਾ। ਜਦੋਂ ਵੀ ਤੁਸੀਂ ਬਣਾਉਣੀ ਹੋਵੇ, ਇਸ ਤਰ੍ਹਾਂ ਬਣਾਵੋ ਜਿਵੇਂ ਮੈਂ ਬਣਾਈ ਆ। ਬਹੁਤ ਹੀ ਟੇਸਟੀ ਤੜਕੇ ਵਾਲੀ ਪਾਲਕ ਵਾਲੀ ਦਾਲ ਬਣਾਓ, ਖਾਓ ਤੇ ਸਭ ਨੂੰ ਖਿਲਾਓ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਖੁਸ਼ ਰਹੋ, ਤੰਦਰੁਸਤ ਰਹੋ, ਤੰਦਰੁਸਤ ਵਧੀਆ ਖਾਓ ਤੇ ਤੰਦਰੁਸਤ ਰਹੋ। ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ 'ਚ ਜਿੱਥੇ ਵੀ ਰੱਖੇ, ਹੱਸਦਾ ਵਸਦਾ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਪਾਲਕ ਵਾਲੀ ਦਾਲ। ਇਹ ਦਾਲ ਮੈਂ ਅੱਧਾ ਕੱਪ ਲਿਆ ਜੀ ਮੂੰਗੀ ਦੀ ਦਾਲ ਤੇ ਅੱਧਾ ਕੱਪ ਲਿਆ, ਦੇਖੋ ਤੁਸੀਂ ਦੇਖ ਰਹੇ ਹੋ, ਛੋਲਿਆਂ ਦੀ ਦਾਲ। ਇਹਨਾਂ ਨੂੰ ਮੈਂ ਭੇਂ ਦਿੱਤਾ ਸੀਗਾ, ਚਾਰ ਤਿੰਨ ਕੁ ਘੰਟੇ ਮੈਂ ਭਿੰਤਾ ਆ। ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਜ਼ਿਆਦਾ ਲੰਬਾ ਸਾਈਮ ਟਾਈਮ ਇਹਨੂੰ ਭਿਉਣ ਦੀ, ਬਹੁਤ ਜਲਦੀ ਬਣ ਜਾਂਦੀ ਆ। ਦੋ ਤਿੰਨ ਘੰਟੇ ਭਿਉਣ ਤੋਂ ਬਾਅਦ ਜੀ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਇਹ ਪਾਲਕ। ਪਾਲਕ ਜੀ ਮੈਂ ਚੰਗੀ ਤਰ੍ਹਾਂ ਇਹਨੂੰ ਧੋ ਕੇ, ਬਿਲਕੁਲ ਪੱਤਾ ਪੱਤਾ ਦੋਨਾਂ ਪਾਸਿਆਂ ਤੋਂ ਚੈੱਕ ਕਰਕੇ, ਸਾਫ਼ ਕਰਕੇ, ਧੋ ਕੇ ਬਾਅਦ ਵਿੱਚ ਇਹਨਾਂ ਨੂੰ ਮੈਂ ਧੋਤਾ, ਕਿਉਂਕਿ ਕਈ ਵਾਰ ਪਾਲਕ ਦੇ ਪੱਤੇ ਨਾਲ ਕੀੜਾ ਵੀ ਹੁੰਦਾ ਆ ਅਤੇ ਉਹ ਤੁਸੀਂ ਧਿਆਨ ਰੱਖਣਾ ਆ। ਬਹੁਤ ਵਧੀਆ ਪਾਲਕ ਆ ਰਹੀ ਆ, ਖਾਓ, ਇਸ ਤਰ੍ਹਾਂ ਦੀਆਂ ਚੀਜ਼ਾਂ ਖਾਓ ਜੀ, ਬਹੁਤ ਹੈਲਥੀ ਆ। ਪਾਲਕ ਜਿਹੜੀ ਸਾਡੀ ਆਇਰਨ ਦੀ, ਖੂਨ ਦੀ ਕਮੀ ਨੂੰ ਵੀ ਪੂਰਾ ਕਰਦੀ ਆ ਅਤੇ ਸਾਡੀਆਂ ਅੱਖਾਂ ਵਾਸਤੇ ਵੀ ਬਹੁਤ ਵਧੀਆ ਆ। ਹਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਆ ਜੀ। ਇਸ ਤਰ੍ਹਾਂ ਪਾਲਕ ਦੇ ਪੱਤੇ ਲੈ ਲਏ ਆ ਜੀ ਮੈਂ, ਅਤੇ ਪਾਲਕ ਦੇ ਪੱਤਿਆਂ ਨੂੰ ਇਸ ਤਰ੍ਹਾਂ ਨਾ ਇਹ ਪੱਤਿਆਂ 'ਤੇ ਪੱਤੇ ਰੱਖ ਕੇ ਇਹਨੂੰ ਇਸ ਤਰ੍ਹਾਂ ਆਪਾਂ ਕੱਟਣਾ ਆ, ਤਾਂ ਜੋ ਜਿਹੜੇ ਇਹਦੇ ਲੱਛੇ ਜਿਹੇ ਬਣਨ ਅਤੇ ਜਦੋਂ ਆਪਾਂ ਖਾਈਏ ਇਹਦੀ ਜਿਹੜੀ ਇਹਦੇ ਜਿਹੜੇ ਪੌਸ਼ਟਿਕ ਤੱਤ ਆ ਉਹ ਵੀ ਨਸ਼ਟ ਨਾ ਹੋਣ। ਇਸ ਤਰ੍ਹਾਂ ਇਹਦਾ ਜਿਹੜਾ ਹਰਾਪਨ ਆ ਉਹ ਵੀ ਬਰਕਰਾਰ ਰਹੇ। ਅਤੇ ਮੈਂ ਸਾਰੀ ਪਾਲਕ ਇਸੇ ਤਰ੍ਹਾਂ ਹੀ ਕੱਟ ਲਈ ਆ। ਕੱਟਣ ਤੋਂ ਬਾਅਦ ਜੀ ਪਾਣੀ ਗਰਮ ਕੀਤਾ, ਉਹਦੇ ਵਿੱਚ ਹਾਫ ਟੀ ਸਪੂਨ ਹਲਦੀ ਪਾਈ, ਹਾਫ ਟੀ ਸਪੂਨ ਨਮਕ ਪਾਇਆ ਅਤੇ ਇਹ ਜਿਹੜੀ ਪਾਲਕ ਆ ਇਹ ਮੈਂ ਪਾ ਦੇਣੀ ਆ। ਰਿੱਝਦੇ ਹੋਏ ਪਾਣੀ ਦੇ ਵਿੱਚ ਪਾਣੀ ਆ ਜੀ, ਤੁਸੀਂ ਠੰਡੇ ਪਾਣੀ 'ਚ ਨਹੀਂ ਪਾ ਕੇ ਰੱਖਣੀ। ਰਿੱਝਦੇ ਪਾਣੀ 'ਚ ਪਾਉਣ ਤੋਂ ਬਾਅਦ ਜੀ ਇਹ ਜਿਹੜੇ ਮੈਂ ਇਹਦੇ ਵਿੱਚ ਨਮਕ ਅਤੇ ਹਲਦੀ ਪਾਈ, ਇਹਦੇ ਨਾਲ ਜਿਹੜਾ ਇਹਦਾ ਹਰਾ ਰੰਗ ਆ ਬਿਲਕੁਲ ਬਰਕਰਾਰ ਰਹੂਗਾ। ਇਹਨੂੰ ਤੁਹਾਨੂੰ ਠੰਡੇ ਪਾਣੀ 'ਚ ਪਾਉਣ ਦੀ ਕੋਈ ਜ਼ਰੂਰਤ ਨਹੀਂ। ਕੱਢਣ ਤੋਂ ਬਾਅਦ ਆ ਦੇਖੋ ਪਾਣੀ ਬੋਇਲ ਹੋ ਰਿਹਾ ਸੀ, ਉਹਦੇ ਵਿੱਚ ਪਾਲਕ ਪਾਉਣ ਤੋਂ ਬਾਅਦ ਜੀ ਗੈਸ ਦੀ ਫਲੇਮ ਬੰਦ ਕਰ ਦੇਣੀ ਆ ਅਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ ਆ। ਅਤੇ ਆਹ ਦੇਖੋ ਜੀ, ਦੋ ਤੋਂ ਤਿੰਨ ਮਿੰਟ ਲਈ ਢੱਕ ਕੇ ਰੱਖਣ ਤੋਂ ਬਾਅਦ ਜੀ ਤੁਸੀਂ ਦੇਖਣਾ ਇਹ ਜਿਹੜੀ ਪਾਲਕ ਆ ਸਾਡੀ ਬਿਲਕੁਲ ਦੇਖੋ ਹਰੀ ਆ, ਬਿਲਕੁਲ ਕਾਲੀ ਨਹੀਂ ਹੋਈ। ਅਤੇ ਇਹਨੂੰ ਆਪਾਂ ਇੱਕ ਛਾਣਨੇ ਦੇ ਵਿੱਚ ਕੱਢ ਲੈਣਾ ਹੈ, ਤਾਂ ਜੋ ਜਿਹੜਾ ਇਹਦਾ ਪਾਣੀ ਆ ਸਾਰਾ ਇਹ ਡਰੇਨ ਕਰ ਦੇਣਾ ਅਤੇ ਉਸ ਤੋਂ ਬਾਅਦ ਜਿਹੜੀ ਪਾਲਕ ਆ ਇਹਨੂੰ ਆਪਾਂ ਅਲੱਗ ਰੱਖ ਲੈਣਾ ਆ। ਉਨੀ ਦੇਰ ਪਾਲਕ ਠੰਡੀ ਹੋ ਰਹੀ ਆ, ਦੇਖੋ ਬਿਲਕੁਲ ਹਰੀ ਆ। ਅਤੇ ਜਿਹੜਾ ਪਾਲਕ ਵਾਲਾ ਪਾਣੀ ਆ ਇਹ ਸਿੱਟਣਾ ਨਹੀਂ ਹੈਗਾ, ਇਹਨੂੰ ਆਪਾਂ ਦਾਲ ਲਈ ਵਰਤਾਂਗੇ। ਤੁਸੀਂ ਆਟਾ ਗੁੰਨ ਵੀ ਸਕਦੇ ਆ ਇਹਦੇ ਨਾਲ, ਤੁਸੀਂ ਕੋਈ ਸਬਜ਼ੀ ਗ੍ਰੇਵੀ ਵਾਲੀ ਬਣਾ ਰਹੇ ਤਾਂ ਉਹਦੇ ਲਈ ਵੀ ਵਰਤ ਸਕਦੇ ਆ। ਇੱਕ ਕੱਪ ਦਾਲ ਦਾ ਸੀ, ਦੇਖੋ ਕਿੰਨੀ ਫੁੱਲ ਗਈ ਆ। ਅਤੇ ਇਹਦੇ ਵਿੱਚ ਤੁਸੀਂ ਤਿੰਨ ਕੱਪ ਇਹ ਪਾਣੀ ਪਾਉਣਾ ਆ ਜੀ। ਮੈਂ ਤਿੰਨ ਕੱਪ ਪਾਣੀ ਪਾਇਆ ਕਿਉਂਕਿ ਦਾਲ ਆਪਾਂ ਸੋਖ ਵੀ ਕੀਤੀ ਸੀ ਪਾਣੀ ਦੇ ਵਿੱਚ, ਮਤਲਬ ਜਿਹੜੀ ਉਂਗਲੀ ਦਾ ਉੱਪਰਲਾ ਇੱਕ ਪੋਟਾ ਪਾਣੀ ਦੇ ਵਿੱਚ ਡਿਪ ਹੋਣਾ ਚਾਹੀਦਾ ਆ, ਜਿੱਥੇ ਤੱਕ ਦਾਲ ਹੁੰਦੀ ਆ ਦਾਲ ਦੇ ਉੱਪਰ ਹੋਣਾ ਚਾਹੀਦਾ ਆ। ਨਮਕ ਪਾਇਆ, ਹਲਦੀ ਪਾਈ ਆ ਅਤੇ ਇਹਦੇ ਵਿੱਚ ਮੈਂ ਦਾਲ ਚੀਨੀ ਪਾਈ ਆ, ਤੇਜ਼ ਪੱਤਾ ਮੈਂ ਇਸ ਤਰ੍ਹਾਂ ਤੋੜ ਕੇ ਉਹ ਪਾਇਆ ਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਆ ਬੜੀ ਇਲਾਇਚੀ, ਇਹ ਪਾਈ ਆ। ਯਕੀਨ ਜਾਣਿਓ ਬਹੁਤ ਵਧੀਆ ਫਲੇਵਰ ਆਉਂਦਾ ਆ, ਢਾਬੇ ਵਾਲੀ ਦਾਲ ਖਾਣੀ ਭੁੱਲ ਜਾਓਗੇ ਤੁਸੀਂ ਇਹ ਦਾਲ ਖਾ ਕੇ। ਇੱਕ ਚਮਚ ਇਹਦੇ ਵਿੱਚ ਮੈਂ ਪਾਇਆ ਦੇਸੀ ਘਿਓ ਦਾ ਅਤੇ ਹੁਣ ਮੈਂ ਇਹਨੂੰ ਵਿਸਲ ਦਵਾਉਣੀ ਆ, ਸਿਰਫ ਇੱਕ ਇੱਕ ਸੀਟੀ ਦਵਾਈ ਆ, ਇੱਕ ਸੀਟੀ ਵੱਜ ਰਹੀ ਆ, ਤੁਸੀਂ ਦੇਖ ਸਕਦੇ ਹੋ ਪਾਣੀ ਆਪਣੇ ਆਪ ਇਹਦਾ ਪ੍ਰੈਸ਼ਰ ਜਿਹੜਾ ਡਾਊਨ ਹੋ ਜਾਵੇ। ਉਨੀ ਦੇਰ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਗੈਸ ਦੀ ਫਲੇਮ ਔਨ ਕਰ ਲਈ ਆ। ਔਨ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਇਹਦੇ ਉੱਤੇ ਰੱਖਿਆ ਇੱਕ ਪਤੀਲਾ, ਇਹਦੇ ਵਿੱਚ ਮੈਂ ਪਾ ਪਾ ਰਹੀ ਹਾਂ ਜੀ ਕੁਕਿੰਗ ਆਇਲ। ਤੁਸੀਂ ਚਾਹੋ ਤਾਂ ਸਰ੍ਹੋਂ ਦਾ ਤੇਲ ਪਾ ਸਕਦੇ ਆ, ਤੁਸੀਂ ਚਾਹੋ ਤਾਂ ਦੇਸੀ ਘਿਓ ਪਾ ਸਕਦੇ, ਪਰ ਆਪਾਂ ਦੇਸੀ ਘਿਓ ਬਾਅਦ ਵਿੱਚ ਪਾਵਾਂਗੇ ਖਾਣ ਲੱਗੇ। ਜੀਰਾ ਪਾਇਆ, ਲਸਣ, ਅਦਰਕ ਅਤੇ ਹਰੀਆਂ ਮਿਰਚਾਂ ਪਾਈਆਂ ਆ ਜੀ। ਇਹਨਾਂ ਨੂੰ ਮੈਂ ਚੰਗ ਹਲਕਾ ਜਿਹਾ ਬਸ ਇੱਕ ਮਿੰਟ ਇਹਨੂੰ ਸੋਟੇ ਜਿਹਾ ਕਰਨਾ, ਬਹੁਤ ਜ਼ਿਆਦਾ ਇਹਨੂੰ ਪਕਾਉਣਾ ਨਹੀਂ ਹੈਗਾ। ਉਸ ਤੋਂ ਬਾਅਦ ਦੋ ਤੋਂ ਤਿੰਨ ਮੈਂ ਪਿਆਜ਼ ਬਰੀਕ ਕੱਟ ਕੇ ਖੁੱਲ੍ਹੇ ਜਿਗਰੇ ਦੇ ਨਾਲ ਪਿਆਜ਼ ਪਾ ਲਿਓ ਜੀ, ਬਹੁਤ ਟੇਸਟੀ ਦਾਲ ਬਣਦੀ ਹੈ। ਇਹ ਪਾਏ ਆ ਜੇ, ਇਹਨਾਂ ਨੂੰ ਵੀ ਪਿਆਜ਼ ਨੂੰ ਵੀ ਹਲਕਾ ਜਿਹਾ ਇਹਨਾਂ ਦਾ ਕਲਰ ਚੇਂਜ ਕਰਨਾ ਆ ਅਤੇ ਉਨੀ ਦੇਰ ਪਿਆਜ਼ ਪੱਕ ਰਿਹਾ। ਤੁਸੀਂ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਇਹ ਮੈਂ ਹੁਣ ਇਹਦੇ ਵਿੱਚ ਪਾ ਰਹੀ ਹਾਂ, ਇਹ ਮੇਥੇ ਨੂੰ ਮੇਥਿਆਂ ਦਾ ਪਾਊਡਰ ਪਾ ਰਹੀ ਹਾਂ ਅਤੇ ਹਲਦੀ ਪਾਈ ਆ, ਲਾਲ ਮਿਰਚ ਪਾਈ ਆ ਕੁੱਟੀ ਹੋਈ, ਧਨੀਆ ਪਾਊਡਰ ਪਾਇਆ ਆ ਅਤੇ ਦੇਗੀ ਮਿਰਚ ਪਾਈ ਆ। ਇਹ ਚੀਜ਼ਾਂ ਪਾਉਣ ਤੋਂ ਬਾਅਦ ਜੀ ਇਹਨੂੰ ਮੈਂ ਹੁਣ ਇਹਦੇ ਵਿੱਚ ਹਲਕਾ ਜਿਹਾ ਇਹ ਪਾਣੀ ਪਾਵਾਂਗੀ ਤਾਂ ਜੋ ਜਿਹੜੇ ਸੁੱਕੇ ਮਸਾਲੇ ਆ ਇਹ ਜਲਣ ਨਾ, ਤਲੇ ਦੇ ਨਾਲ ਨਾ ਲੱਗਣ। ਲਓ ਜੀ, ਇਹਨਾਂ ਨੂੰ ਪਕਾ ਰਹੀ ਹਾਂ। ਸੋ ਜੀ ਮੈਂ ਕਹਿ ਰਹੀ ਸੀ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਦੇਖੋ ਤੁਸੀਂ ਤੇਲ ਜਿਹੜਾ ਆ ਸੈਪਰੇਟ ਹੋ ਗਿਆ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਦੋ ਤੋਂ ਤਿੰਨ ਕੱਟੇ ਹੋਏ ਟਮਾਟਰ ਪਾਏ ਆ। ਟਮਾਟਰ ਜਿਹੜੇ ਆ ਇਹਨਾਂ ਦਾ ਮੈਂ ਪਹਿਲਾਂ ਛਿਲਕਾ ਉਤਾਰਦੀ ਹੁੰਦੀ ਹਾਂ। ਛਿਲਕਾ ਉਤਾਰ ਕੇ ਟਮਾਟਰ ਪਾਉਣ ਦੇ ਨਾਲ ਇਹ ਹੁੰਦਾ ਹੈ ਕਿ ਇਹ ਜਿਹੜੇ ਛਿਲਕਾ ਹੁੰਦਾ ਛੇਤੀ ਹਜ਼ਮ ਨਹੀਂ ਹੁੰਦਾ ਅਤੇ ਦੂਸਰੀ ਗੱਲ ਆ ਜੀ ਇਹ ਬਹੁਤ ਜਲਦੀ ਮੈਸ਼ ਹੋ ਜਾਂਦਾ ਜੇ ਆਪਾਂ ਇਸ ਤਰ੍ਹਾਂ ਛਿਲਕਾ ਲਾਹ ਕੇ ਪਾਵਾਂਗੇ। ਟੇਸਟ ਦੇ ਅਕੋਰਡਿੰਗ ਨਮਕ ਪਾਉਣਾ ਆ। ਨਮਕ ਜਿਹੜਾ ਆ ਉਹ ਅਸੀਂ ਪਹਿਲਾਂ ਦਾਲ ਦੇ ਵਿੱਚ ਵੀ ਪਾਇਆ ਆ, ਇਸ ਕਰਕੇ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਨਮਕ ਪਾਉਣਾ ਆ। ਦੇਖ ਲਓ ਗੈਸ ਦੀ ਫਲੇਮ ਜਿਹੜੀ ਆ ਬਿਲਕੁਲ ਮੈਂ ਸਿਮ 'ਤੇ ਕਰ ਦਿੱਤੀ ਆ ਅਤੇ ਆਹ ਦੇਖੋ ਆਇਲ ਜਿਹੜਾ ਸੈਪਰੇਟ ਹੋ ਗਿਆ, ਮਸਾਲਾ ਸਾਡਾ ਪੂਰੀ ਤਰ੍ਹਾਂ ਭੁੱਜ ਚੁੱਕਾ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਥੋੜ੍ਹਾ ਜਿਹਾ ਤੁਸੀਂ ਇਸ ਤਰ੍ਹਾਂ ਇਹਨੂੰ ਚਮਚ ਦੇ ਨਾਲ, ਕੜਛੀ ਦੇ ਨਾਲ ਥੋੜ੍ਹਾ ਜਿਹਾ ਇਸ ਤਰ੍ਹਾਂ ਮੈਸ਼ ਕਰ ਦਿਓ।
ਹੁਣ ਜੀ ਜਿਹੜਾ ਦੇਖ ਲਓ ਸਾਡਾ ਪ੍ਰੈਸ਼ਰ ਬਿਲਕੁਲ ਡਾਊਨ ਹੋ ਗਿਆ ਕੁੱਕਰ ਦਾ, ਅਤੇ ਇਹ ਦੇਖੋ ਦਾਲ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਬਿਲਕੁਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਸੀਟੀ ਲਵਾਉਣੀ ਆ ਅਤੇ ਦਾਲ ਨੂੰ ਜ਼ਿਆਦਾ ਟਾਈਮ ਨਹੀਂ ਲਾਉਣਾ। ਦੇਖੋ ਤੁਸੀਂ ਛੋਲਿਆਂ ਦੀ ਜਿਹੜੀ ਦਾਲ ਆ ਬਿਲਕੁਲ ਉਹਦਾ ਦਾਣਾ ਦਾਣਾ ਦਿਖਾਈ ਦੇ ਰਿਹਾ, ਪਰ ਬਿਲਕੁਲ ਸੋਫਟ ਆ ਜੀ ਉਹ। ਅਤੇ ਦੂਸਰੀ ਸਾਈਡ ਸਾਲਾ ਸਾਡਾ ਜਿਹੜਾ ਮਸਾਲਾ ਆ ਇਹ ਵੀ ਭੁੱਜ ਗਿਆ ਆ। ਅਤੇ ਹੁਣ ਆਪਾਂ ਜਿਹੜੀ ਦਾਲ ਆ ਉਹ ਮਸਾਲੇ ਦੇ ਵਿੱਚ ਪਾਵਾਂਗੇ। ਤੁਸੀਂ ਇਹਦੇ ਵਿੱਚ ਕੋਈ ਗਰਮ ਮਸਾਲਾ ਨਹੀਂ ਪਾਉਣਾ, ਕਿਉਂਕਿ ਜਦੋਂ ਆਪਾਂ ਦਾਲ ਨੂੰ ਬੋਇਲ ਕਰਨ ਲੱਗੇ ਸੀ ਉਹਦੇ ਵਿੱਚ ਦਾਲ ਚੀਨੀ, ਬੜੀ ਇਲਾਇਚੀ, ਤੇਜ਼ ਪੱਤਾ ਇਹ ਸਭ ਕੁਛ ਪਾ ਦਿੱਤਾ ਸੀ। ਜ਼ਰੂਰਤ ਨਹੀਂ ਹੈਗੀ ਕਿ ਪੀਸਿਆ ਗਰਮ ਮਸਾਲਾ ਪਾਉਣ ਦੀ। ਇੰਨਾ ਫਲੇਵਰ ਵਧੀਆ ਇਸ ਦਾਲ ਦੇ ਵਿੱਚ ਆਇਆ ਸੀ ਕਿ ਬਹੁਤ ਪਸੰਦ ਆਈ। ਸਾਰੇ ਪੁੱਛ ਰਹੇ ਸੀ ਕਿ ਦਾਲ ਕਿਵੇਂ ਬਣਾਈ ਆ। ਸੋ ਜੀ ਦਾਲ ਨੂੰ ਦੇਖੋ ਉਬਾਲਾ ਆ ਗਿਆ, ਇੰਨਾ ਕੁ ਹੀ ਪਾਣੀ ਬਚਿਆ। ਇਹ ਪਾਣੀ ਵੀ ਆਪਾਂ ਇਹ ਜਿਹੜਾ ਕੁੱਕਰ 'ਚ ਦਾਲ ਲੱਗੀ ਹੋਈ ਸੀ ਧੋ ਕੇ ਇਹਦੇ ਵਿੱਚ ਪਾ ਤਾ, ਕਿਉਂਕਿ ਛੋਲਿਆਂ ਦੀ ਦਾਲ ਜਿਹੜੀ ਆ ਥੋੜ੍ਹੀ ਦੇਰ ਬਾਅਦ ਇਹ ਥਿੱਕ ਹੋਣੀ ਸ਼ੁਰੂ ਹੋ ਜਾਂਦੀ ਆ। ਅਤੇ ਹੁਣ ਜਿਹੜੀ ਬੋਇਲ ਕੀਤੀ ਹੋਈ ਪਾਲਕ ਸੀ ਮੈਂ ਉਹ ਪਾਉਂਗੀ। ਮੈਨੂੰ ਥੋੜ੍ਹਾ ਜਿਹਾ ਆਪਣਾ ਪਤੀਲਾ ਜਿਹੜਾ ਛੋਟਾ ਲੱਗ ਰਿਹਾ ਸੀ, ਚਲੋ ਕੋਈ ਗੱਲ ਨਹੀਂ। ਦਾਲ ਸਾਡੀ ਬਿਲਕੁਲ ਬਣ ਚੁੱਕੀ ਸੀ ਅਤੇ ਪਾਲਕ ਸਾਡੀ ਪੱਕੀ ਹੋਈ ਸੀ। ਇੰਨੀ ਕੁ ਹੀ ਪਾਲਕ ਪਕਾਉਣੀ ਆ, ਬਹੁਤ ਜ਼ਿਆਦਾ ਨਹੀਂ ਪਕਾਉਣੀ, ਕਿਉਂਕਿ ਜ਼ਿਆਦਾ ਪਕਾਉਣ ਦੇ ਨਾਲ ਜਿਹੜਾ ਆਪਾਂ ਤਾਂ ਪਾਲਕ ਦੇ ਪੌਸ਼ਟਿਕ ਤੱਤ ਹੁੰਦੇ ਨਸ਼ਟ ਹੋ ਜਾਂਦੇ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਲੱਛੇਦਾਰ ਪਾਲਕ ਬਣ ਕੇ, ਦਾਲ ਪਾਲਕ ਬਣ ਕੇ ਤਿਆਰ ਹੋ ਗਈ ਆ। ਹੁਣ ਮੈਂ ਕਰਾਂਗੀ ਤੜਕੇ ਦੀ ਤਿਆਰੀ। ਤੜਕਾ ਲਗਾਉਣ ਵਾਸਤੇ ਤੜਕਾ ਪੈਨ ਰੱਖ ਲਈ ਗੈਸ ਉੱਤੇ ਅਤੇ ਇਹਦੇ ਵਿੱਚ ਪਾਉਣਾ ਦੇਸੀ ਘਿਓ। ਦੇਸੀ ਘਿਓ ਦਾ ਤੜਕਾ ਤੁਸੀਂ ਲਗਾਉਣਾ ਆ ਜੀ। ਹੁਣ ਇਹਦੇ ਵਿੱਚ ਮੈਂ ਪਾਣੀ ਆ ਹਿੰਗ, ਹਾਫ ਟੀ ਸਪੂਨ ਮੈਂ ਹਿੰਗ ਪਾਈ ਆ। ਅਤੇ ਇਹ ਜਿਹੜੀਆਂ ਹਰੀਆਂ ਮਿਰਚਾਂ ਲਾਲ ਹੋ ਜਾਂਦੀਆਂ ਉਹ ਪਾਈਆਂ ਆ, ਸੁੱਕੀ ਮਿਰਚ ਪਾਈ ਆ ਅਤੇ ਥੋੜ੍ਹੀ ਜਿਹੀ ਮੈਂ ਕਸੂਰੀ ਮੇਥੀ ਪਾਈ ਆ। ਅਤੇ ਗੈਸ ਤੋਂ ਹੇਠਾਂ ਉਤਾਰ ਕੇ ਇਹਦੇ ਵਿੱਚ ਮੈਂ ਪਾ ਲਈ ਦੇਗੀ ਮਿਰਚ ਕਲਰ ਵਾਸਤੇ। ਇਹਨੂੰ ਗੈਸ ਤੋਂ ਉਤਾਰ ਕੇ ਹੀ ਪਾਉਣਾ ਆ, ਕਿਉਂਕਿ ਇਹ ਜੇ ਆਪਾਂ ਗੈਸ 'ਤੇ ਰੱਖੀਏ ਪੈ ਤੜਕਾ ਪੈਨ ਇਹ ਕਾਲੀ ਹੋ ਜਾਂਦੀ ਆ। ਆਹ ਲਓ ਜੀ, ਲਓ ਜੀ ਸਾਡਾ ਫਾਈਨਲ ਜਿਹੜਾ ਦਾਲ ਨੂੰ ਤੜਕਾ ਲੱਗ ਚੁੱਕਾ ਆ। ਪਾਲਕ ਵਾਲੀ ਦਾਲ ਜਾਂ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਆ। ਪ੍ਰਦੀਪ ਸਾਡੀ ਨੂੰ ਬਹੁਤ ਪਸੰਦ ਆਈ। ਦੂਸਰੇ ਦਿਨ ਵੀ ਕਹਿ ਰਹੀ ਸੀ ਕਿ ਮੰਮਾ ਤੁਸੀਂ ਦਾਲ ਫਿਰ ਉਹੀ ਦਾਲ ਬਣਾਓ, ਇੰਨੀ ਟੇਸਟੀ ਬਣੀ ਸੀਗੀ ਕਿ ਸਭ ਨੇ ਖੁਸ਼ ਹੋ ਕੇ ਖਾਧੀ। ਤੁਸੀਂ ਇਹਨੂੰ ਸਿੰਪਲ ਫੁਲਕੇ ਨਾਲ ਖਾਓ ਜਾਂ ਤੁਸੀਂ ਇਹਨੂੰ ਚਾਵਲਾਂ ਨਾਲ ਖਾਓ, ਜਾਂ ਸਭ ਤੋਂ ਵੱਧ ਟੇਸਟੀ ਨੇ ਸਿੰਪਲ ਪਰਾਂਠੇ ਨਾਲ ਬਣਦੀ ਆ ਅਤੇ ਬਹੁਤ ਵਧੀਆ ਲੱਗਦੀ ਆ। ਬਣਾਓ, ਖਾਓ, ਖੁਸ਼ ਰਹੋ, ਸਭ ਨੂੰ ਖਿਲਾਓ। ਦੇਖੋ ਜੀ ਦਾਲ ਦੀ ਲੁੱਕ ਕਿੰਨੀ ਵਧੀਆ, ਪਾਲਕ ਦਾ ਰੰਗ ਦੇਖੋ ਬਿਲਕੁਲ ਹਰਾ ਆ। ਪਾਲਕ ਜਿਹੜੀ ਆ ਤੁਸੀਂ ਇਸੇ ਤਰੀਕੇ ਨਾਲ ਬੋਇਲ ਕਰਕੇ ਪਾਇਓ ਅਤੇ ਨਾਲੇ ਇਸ ਤਰ੍ਹਾਂ ਜਿਹੜੇ ਲੱਛੇ ਜਿਹੇ ਆ ਜਦੋਂ ਆਪਾਂ ਬਾਈਟ ਲੈਂਦੇ ਆ ਨਾ ਨਾਲ ਆਉਂਦੇ ਆ, ਬਹੁਤ ਟੇਸਟੀ ਲੱਗਦੇ ਆ। ਅਤੇ ਜੀ ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਯਾਦ ਦੇ ਨਾਲ ਲਾਈਕ ਕਮੈਂਟ ਜ਼ਰੂਰ ਕਰਨੇ ਆ, ਪਸੰਦ ਆਉਂਦੀ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨੀ ਆ। ਅਤੇ ਜੀ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਦੇਖੋ ਜੀ ਦਾਲ ਸਾਡੀ ਬਣ ਕੇ ਤਿਆਰ ਹੋ ਗਈ ਆ, ਅਸੀਂ ਖਾਣ ਲੱਗੇ ਹਾਂ ਜੀ ਹੁਣ ਖਾਣਾ ਖਾਣਾ ਖਾਣ ਦੀ ਤਿਆਰੀ ਹੋ ਰਹੀ ਆ। ਬਹੁਤ ਵਧੀਆ ਦਾਲ ਆ। ਤੁਹਾਨੂੰ ਥੋੜ੍ਹੀ ਜਿਹੀ ਪਤਲੀ ਲੱਗ ਰਹੀ ਹੋਊਗੀ, ਪਰ ਇਹ ਦਾਲ ਵੀ ਜਿਹੜੀ ਆ ਬਿਲਕੁਲ ਸਹੀ ਸੀ। ਬਾਅਦ ਵਿੱਚ ਇਹ ਥੋੜ੍ਹੀ ਥਿੱਕ ਹੋ ਜਾਂਦੀ ਆ। ਓਕੇ ਜੀ, ਨੈਕਸਟ ਵੀਡੀਓ 'ਚ ਮਿਲਦੇ ਆ। ਸਤਿ ਸ਼੍ਰੀ ਅਕਾਲ ਜੀ, ਰੱਬ।